ਲੋਕਾਂ ਦੇ ਵਿਹਲੇ ਬੈਠੇ ਮਨਾਂ ਵਿੱਚ ਮਾੜੇ ਵਿਚਾਰ ਅਤੇ ਮਾੜੇ ਫੁਰਨੇ ਆਉਂਦੇ ਹਨ, ਉਹ ਉਹਨਾਂ ਨੂੰ ਕਿਵੇਂ ਖਤਮ ਕਰਨ? ਆਓ ਭਾਈ ਸਾਹਿਬ ਰਾਹੀਂ ਇਸ ਕਥਾ ਵਿੱਚ ਜਾਣਦੇ ਹਾਂ ਜੀ।
ਜਲ ਤੇ ਉਠੈ ਅਨਕ ਤਰੰਗਾ, ਸਮੁੰਦਰ ਵਿੱਚੋਂ ਲਹਿਰਾਂ ਉੱਠੀਆਂ, ਸਵੇਰੇ ਹੈਣ ਰਾਤ ਨੂੰ ਉੱਠੀਆਂ, ਸਵੇਰੇ ਸ਼ਾਂਤ ਹੋ ਗਈਆਂ, ਸਵੇਰੇ ਉੱਠੀਆਂ ਰਾਤ ਨੂੰ ਸ਼ਾਂਤ ਹੋ ਗਈਆਂ। ਮੈਨੂੰ ਦੱਸੋ, ਜਿਹੜੀਆਂ ਤਰੰਗਾਂ ਉੱਠੀਆਂ ਉਹ ਨਾਸ਼ ਹੋ ਗਈਆਂ? ਨਾਸ਼ ਹੋਣਾ ਤੇ ਲੈ ਹੋਣਾ ਦੋਨਾਂ 'ਚ ਬੜਾ ਫਰਕ ਹੈ। ਸਮੁੰਦਰ ਵਿੱਚੋਂ ਤਰੰਗ ਉੱਠੀ, ਦੁਬਾਰਾ ਫਿਰ ਸਮੁੰਦਰ 'ਚ ਸਮਾ ਗਈ। ਸ਼ਬਦ ਨੇ ਉਤਪਤੀ ਕੀਤੀ, ਸ਼ਬਦ ਨੇ ਫਿਰ ਖਿੱਚ ਕੇ ਲੈ ਆਂਦਾ ਆਪਣੇ ਨਾਲ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ, ਮੈਂ ਸ਼ਬਦ ਵਰਤਿਆ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਫਿਰ ਬੇਨਤੀ ਹੈ, ਜਲ ਤੇ ਉੱਠੈ ਅਨੇਕ ਤਰੰਗਾਂ, ਅਨੇਕਾਂ ਲਹਿਰਾਂ ਉੱਠਣ ਫਿਰ ਪਾਣੀ 'ਚ ਸਮਾਣਗੀਆਂ। ਦੂਸਰਾ ਬਚਨ, ਕਨਕ ਭੂਖਨ ਕੀਨੇ ਬਹੁ ਰੰਗਾ, ਇਹ ਅਸੀਂ ਅਰਥ ਕਰ ਚੁੱਕੇ ਹਾਂ। ਕਨਕ ਦਾ ਅਰਥ ਤੇ ਸੋਨਾ, ਭੂਖਣ ਦਾ ਅਰਥ ਤੇ ਗਹਿਣਾ, ਵੱਖ-ਵੱਖ ਰੰਗਾਂ ਦੇ ਗਹਿਣੇ ਬਣਾ ਦਿੱਤੇ। ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਕਈ ਤਰ੍ਹਾਂ ਦੇ ਬੀਜ ਧਰਤੀ ਤੇ ਬੀਜੇ, ਫਲ ਪਾਕੇ ਤੇ ਏਕੰਕਾਰਾ। ਜਦੋਂ ਤਰੰਗ ਨਹੀਂ ਸੀ ਉੱਠੀ, ਸਮੁੰਦਰ ਪਹਿਲਾਂ ਵੀ ਸੀ, ਤਰੰਗ ਉੱਠੀ ਫਿਰ ਸਮੁੰਦਰ ਦਾ ਸਮੁੰਦਰ ਹੀ ਰਹਿ ਗਿਆ, ਲੈ ਹੋ ਗਈਆਂ। ਜਦੋਂ ਗਹਿਣੇ ਨਹੀਂ ਬਣੇ, ਸੋਨਾ ਪਹਿਲਾਂ ਵੀ ਸੀ, ਗਹਿਣੇ ਟੁੱਟ ਕੇ ਢਲ ਗਏ, ਫਿਰ ਸੋਨੇ ਦਾ ਸੋਨਾ ਰਹਿ ਗਿਆ। ਜਦੋਂ ਰੁੱਖ ਨਹੀਂ ਸੀ, ਅੰਬ ਨਹੀਂ ਸੀ ਬਣਿਆ, ਚੇਤੇ ਰੱਖੋ ਗਿੱਟਕ ਵਿੱਚ ਅੰਬ ਉਦੋਂ ਸਮਾਇਆ ਹੋਇਆ ਸੀ। ਜਦੋਂ ਇੰਨੇ ਸਾਲ 'ਚ ਅੰਬ ਵੱਡਾ ਹੋਇਆ, ਪੱਕ ਕੇ ਚੂਸ ਕੇ ਜਦੋਂ ਗਿੱਟਕ ਨਿਕਲੀ, ਉਹੀ ਨਿਕਲੀ ਜਿਹੜੀ ਅੰਬ ਕਿਤੇ ਧਰਤੀ 'ਚ ਬੀਜਿਆ ਸੀ। ਮੈਂ ਬੇਨਤੀ ਕਰਾਂਗਾ, ਸ਼ਬਦ ਇੰਨਾ ਗਹਿਰਾ ਹੈ। ਉਤਪਤੀ ਸ਼ਬਦ ਵਿੱਚੋਂ ਇੱਕ ਤਾਂ ਸ਼ਬਦ ਦੇ ਅਰਥ ਬਾਣੀ 'ਚ ਨੇ ਹੁਕਮ, ਬ੍ਰਹਮਵਾਚਕ ਸ਼ਬਦ। ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਓਪਤ ਹੋਵੇ। ਪਹਿਲਾਂ ਉਤਪਤ ਤੇ ਫਿਰ ਓਪਤ। ਮੈਨੂੰ ਤਿੰਨ ਸ਼ਬਦ ਦਿੱਤੇ ਜੀ, ਸਿਰਜਣਾ, ਵਿਸਰਜਣਾ, ਪੁਨਰ ਸਿਰਜਣਾ। ਬੜੇ ਸੋਹਣੇ ਸ਼ਬਦ ਮੈਨੂੰ ਲੱਭੇ। ਸਿਰਜਣਾ ਵੀ ਹੁੰਦੀ ਹੈ, ਫਿਰ ਵਿਸਰਜਨ ਵੀ ਹੋ ਜਾਂਦਾ ਹੈ, ਤੇ ਵਿਸਰਜਨ ਹੋ ਕੇ ਪੁਨਰ ਸਿਰਜਣਾ ਫਿਰ ਦੁਬਾਰਾ ਪੈਦਾ ਕਰ ਦਿੰਦਾ ਹੈ। ਇੱਕ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦਾ ਅਰਥ ਹੈ ਜੀ ਬ੍ਰਹਮ, ਵਾਹਿਗੁਰੂ। ਦੂਜਾ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦਾ ਅਰਥ ਹੈ ਹੁਕਮ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਇੱਥੇ ਸ਼ਬਦ ਦਾ ਅਰਥ ਹੁਕਮ, ਵਾਹਿਗੁਰੂ ਸ਼ਬਦ ਦਾ ਅਰਥ, ਪਰਮਾਤਮਾ ਸ਼ਬਦ ਦਾ ਅਰਥ ਪਰਮ ਸੱਤਾ ਜਿਹਨੂੰ ਕਹਿੰਦੇ। ਸ਼ਬਦ ਦਾ ਅਰਥ ਆ ਅੱਖਰੀ ਬਾਣੀ।
ਧੁਰ ਕੀ ਬਾਣੀ ਜਿਹਨੂੰ ਕਹਿ ਰਹੇ ਹਾਂ। ਆਪ ਜੀ ਇੱਕ ਬਚਨ ਪੜ੍ਹ ਦੇਖੋ ਕਿ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਗੁਰਮੁਖੋ, ਇੱਥੇ ਸਿੱਖੋ ਸ਼ਬਦ ਪਿਆਰਿਓ ਦਾ ਅਰਥ ਹੈ ਗੁਰੂ ਦੇ ਅੱਖਰਾਂ ਵਾਲੇ ਸ਼ਬਦ ਨੂੰ ਸਿੱਖੋ, ਬਾਣੀ ਨੂੰ ਸਮਝੋ। ਇੱਥੇ ਸ਼ਬਦ ਦਾ ਅਰਥ ਹੈ ਬਾਣੀ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਚ ਸ਼ਬਦ ਦਾ ਅਰਥ ਸਤਿਗੁਰੂ ਵੀ, ਹਜ਼ੂਰ ਨੇ ਸ਼ਬਦ ਵਰਤਿਆ ਹੈ ਜੀ। ਬਚਨ ਵੀ ਸ਼ਬਦ ਦਾ ਅਰਥ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੋ ਗੋ ਜੁਨਾਵੈ ਗੋ। ਮੇਰੀ ਬੇਨਤੀ ਹੈ, ਇੱਥੇ ਸ਼ਬਦ ਨੂੰ ਬਚਨ ਵੀ ਕਿਹਾ ਗਿਆ। ਇਸੇ ਨੂੰ ਗੁਰੂ ਰਾਮਦਾਸ ਨੇ ਕਿਹਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸ਼ਬਦ ਦਾ ਅਰਥ ਗੁਰਬਾਣੀ ਵੀ ਕੀਤਾ। ਇਸ ਤੋਂ ਅੱਗੇ ਚੱਲੋ, ਚੌਥਾ ਸ਼ਬਦ ਦਾ ਅਰਥ ਧਰਮ। ਉੱਥੇ ਬ੍ਰਹਮ ਨਹੀਂ, ਹੁਕਮ ਨਹੀਂ, ਉੱਥੇ ਧਰਮ ਸਮਾਜਿਕ ਵੰਡ। ਇਉਂ ਕਹਿ ਲਓ ਮਨੂ ਸਿਮਰਤੀ ਵਾਲੀ ਵਰਤਲਾਂ ਤੇ ਕੋਈ ਔਖੀ ਗੱਲ ਨਹੀਂ। ਤੁਸੀਂ ਆਸਾ ਕੀ ਵਾਰ ਚ ਪੜ੍ਹਦੇ ਹੋ, ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤ ਹੈ। ਲਫ਼ਜ਼ ਤਾਂ ਸ਼ਬਦ ਹੀ ਹੈ ਨਾ, ਪਰ ਇੱਥੇ ਸ਼ਬਦ ਦਾ ਅਰਥ ਬਾਣੀ ਨਹੀਂ, ਸ਼ਬਦ ਦਾ ਅਰਥ ਹੁਕਮ ਨਹੀਂ, ਸ਼ਬਦ ਦਾ ਅਰਥ ਬ੍ਰਹਮ ਨਹੀਂ, ਇੱਥੇ ਸ਼ਬਦ ਦਾ ਅਰਥ ਹੈ ਧਰਮ। ਜੋਗ ਸ਼ਬਦੰ ਗਿਆਨ ਸ਼ਬਦੰ, ਜੋਗੀ ਨੇ ਆਪਣਾ ਧਰਮ ਬਣਾਇਆ ਗਿਆਨ ਇਕੱਠਾ ਕਰਨਾ। ਵੇਦ ਸ਼ਬਦੰ ਬ੍ਰਾਹਮਣ ਹੈ, ਬ੍ਰਾਹਮਣ ਦਾ ਧਰਮ ਹੈ ਵੇਦਾਂ ਦਾ ਪਠਨ ਪਾਠਨ ਕਰਨਾ। ਵੇਦ ਸ਼ਬਦੰ ਬ੍ਰਾਹਮਣ ਹੈ, ਖੱਤਰੀ ਸ਼ਬਦੰ ਸੂਰ ਸ਼ਬਦੰ, ਖੱਤਰੀ ਦਾ ਧਰਮ ਹੈ ਸੂਰਮਿਆਂ ਦੀ ਤਰ੍ਹਾਂ ਜੂਝਣਾ। ਤੇ ਮਹਾਰਾਜ ਕਹਿੰਦੇ ਆ ਸ਼ੂਦਰ ਦਾ ਧਰਮ ਹੈ ਸਭ ਦੀ ਸੇਵਾ ਕਰਨੀ। ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤ ਹੈ, ਦੂਜਿਆਂ ਦੀ ਕਿਰਤ ਕਰਨੀ ਸ਼ੂਦਰ ਦਾ ਧਰਮ ਹੈ। ਹੁਣ ਅੱਗੇ ਦੇਖਿਓ ਬਾਬਾ ਜੀ ਸ਼ਬਦ ਦੇ ਅਰਥ ਕਿਵੇਂ ਚੇਂਜ ਕਰਦੇ। ਸਰਬ ਸ਼ਬਦੰ, ਸਾਰਿਆਂ ਦਾ ਧਰਮ ਇੱਕੋ ਹੈ। ਜੋਗੀ ਦਾ, ਬ੍ਰਾਹਮਣ ਦਾ, ਖੱਤਰੀ ਦਾ, ਵੈਸ਼ ਦਾ, ਸ਼ੂਦਰ ਦਾ ਧਰਮ ਦੋ ਨਹੀਂ। ਸਰਬ ਸ਼ਬਦੰ ਏਕ ਸ਼ਬਦੰ। ਹੁਣ ਇੱਥੇ ਏਕ ਸ਼ਬਦੰ ਦਾ ਅਰਥ ਧਰਮ ਨਹੀਂ, ਇੱਥੇ ਏਕ ਸ਼ਬਦੰ ਦਾ ਅਰਥ ਹੈ ਏਕ ਓੰਕਾਰ। ਏਕ ਸ਼ਬਦੰ ਦਾ ਅਰਥ ਹੈ ਬ੍ਰਹਮ, ਏਕ ਸ਼ਬਦੰ ਦਾ ਅਰਥ ਹੈ ਪ੍ਰਮਾਤਮਾ। ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭਿਓ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਉ। ਜਿਹਨੂੰ ਇਹਦੀ ਸ਼ਮਦ ਪੈ ਜੀ, ਬਾਬਾ ਜੀ ਕਹਿੰਦੇ ਨੇ ਮੈਂ ਉਹਦਾ ਸੇਵਕ ਹਾਂ। ਹੁਣ ਇੱਥੇ ਚੌਥਾ ਸ਼ਬਦ ਦਾ ਅਰਥ ਦਾਸ ਨੇ ਕੀਤਾ ਧਰਮ। ਇਸ ਤੋਂ ਅੱਗੇ ਚੱਲੋ, ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦਾ ਅਰਥ ਜ਼ਬਾਨ ਦੇ ਬੋਲ ਵੀ ਆਏ ਆ, ਸ਼ਬਦ ਦਾ ਅਰਥ ਬੋਲ ਵੀ ਆਇਆ। ਤੁਸੀਂ ਆਨੰਦ ਸਾਹਿਬ ਵਿੱਚ ਇੱਕ ਬਚਨ ਪੜ੍ਹਦੇ ਹੋ ਜੀ, ਆ ਜਿਹੜੀ ਪੌੜੀ ਹੈ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ। ਇਹਦੇ ਅਖੀਰ ਦੀਆਂ ਤੁਕਾਂ ਨੇ ਕਰ ਕਿਰਪਾ ਕਿਲ ਵਿਕਟੈ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਇੱਥੇ ਤਿੰਨ ਕਾ ਸ਼ਬਦ ਬਹੁਵਚਨ ਹੈ, ਇਹਦੇ ਵਿੱਚ ਜ਼ਬਾਨ ਦਾ ਬੋਲ, ਜ਼ਬਾਨ ਤੋਂ ਬੋਲੇ ਹੋਏ ਸ਼ਬਦ। ਤਿੰਨ ਕਾ ਸ਼ਬਦ ਸੱਚਾ ਸਵਾਰਿਆ, ਉਹਨਾਂ ਦਾ ਸ਼ਬਦ ਸਵਾਰ ਦਿੱਤਾ, ਪਰ ਸ਼ਬਦ ਤਾਂ ਸੌਰਿਆ ਜਦੋਂ ਗੁਰੂ ਸ਼ਬਦ ਨਾਲ ਜੁੜੇ। ਇੱਥੇ ਸ਼ਬਦ ਦਾ ਅਰਥ ਹੈ ਬੋਲ। ਉਸ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਦਾ ਅਰਥ ਨਾਦ ਵੀ ਆਇਆ। ਸੋਹਿਲਾ ਸਾਹਿਬ ਦੇ ਵਿੱਚ ਵੀ ਸ਼ਬਦ ਆਇਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੂਲ ਅੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅੱਗੇ ਸ਼ਬਦ ਦੇ ਅਰਥ ਕੀ ਨੇ? ਅਨਹਤਾ ਸ਼ਬਦ ਵਜੰਤ ਭੇਰੀ। ਅਨਹਤਾ ਸ਼ਬਦ, ਅਨਹਦ ਸ਼ਬਦ, ਉਹਦਾ ਅਰਥ ਹੈ ਅਨਹਦ ਨਾਦ ਧੁਨੀ। ਸ਼ਬਦ ਦਾ ਅਰਥ ਅਨਹਦ ਨਾਦ ਵੀ ਆਇਆ ਬਾਣੀ 'ਚ। ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਦਾ ਅਰਥ ਸ਼ਖਸੀਅਤ ਵੀ ਆਇਆ, ਪਰਸਨੈਲਿਟੀ ਵੀ ਆਇਆ ਗੁਰੂ ਗ੍ਰੰਥ ਸਾਹਿਬ 'ਚ। ਇਹ ਅਸੀਂ ਸਾਰੇ ਰੋਜ਼ ਪੜ੍ਹਦੇ ਹਾਂ ਜੀ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਪਰਸਨੈਲਿਟੀ, ਸ਼ਖਸੀਅਤ, ਜੀਵਨ। ਕਹਿੰਦੇ ਨੇ ਆਹ ਗੁਣ ਹੋਣ ਤੇ ਉਸ ਦੀ ਸ਼ਖਸੀਅਤ, ਉਹਦਾ ਜੀਵਨ ਘੜਿਆ ਜਾਂਦਾ ਹੈ। ਇੱਥੇ ਸ਼ਬਦ ਦਾ ਅਰਥ ਜੀਵਨ ਹੈ। ਸ਼ਬਦ ਜਿਹੜਾ ਹੈ, ਉਸ ਤੋਂ ਅੱਗੇ ਬੇਨਤੀ ਹੈ, ਪੂਰੇ ਗੁਰੂ ਗ੍ਰੰਥ ਸਾਹਿਬ 'ਚ, ਇਹ ਮੈਨੂੰ ਪਤਾ ਹੈ ਮੈਂ ਦੋ ਵਾਰੀ ਇੱਥੇ ਗੱਲ ਕਰ ਚੁੱਕਾ, ਪਰ ਅੱਜ ਇਹ ਫਿਰ ਦੁਬਾਰਾ ਸਬਜੈਕਟ ਚੱਲਦਾ ਪਿਆ। ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਜਿਹੜਾ ਹੈ ਉਹ ਸਿਰਫ ਤਿੰਨ ਵਾਰੀ ਹੈਡਿੰਗ ਦੇ ਰੂਪ ਚ ਆਇਆ, ਬਾਕੀ ਨਹੀਂ ਆਇਆ। ਰਾਗ ਦਾ ਹੈਡਿੰਗ ਹੈ, ਜਿਵੇਂ ਜਪ ਹੈਡਿੰਗ ਹੈ, ਆਦ ਸੱਚ ਜੁਗਾਦ ਸੱਚ ਬਾਣੀ ਸ਼ੁਰੂ ਹੁੰਦੀ ਹੈ, ਜਪ ਸਰਲੇਖ ਹੈ। ਸ਼੍ਰੀ ਰਾਗ ਪਹਿਲਾ ਰਾਗ ਹੈ ਜੀ, ਪਰ ਉੱਤੇ ਤਾਂ ਲਿਖਿਆ ਬਾਬੇ ਨਾਨਕ ਕਾ ਸ਼ਬਦ, ਉੱਥੇ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ ਮੋਤੀ ਤਾਂ ਮੰਦਰ ਉਸਰੈ। ਉੱਥੇ ਸ਼ਬਦ ਦਾ ਅਰਥ, ਉੱਤੇ ਹੈਡਿੰਗ ਨਹੀਂ ਆਇਆ। ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਵਾਰੀ ਸ਼ਬਦ ਹੈਡਿੰਗ ਆਇਆ ਹੈ, ਸਰਲੇਖ ਰੂਪ ਚ ਆਇਆ ਹੈ, ਤੇ ਤਿੰਨੇ ਵਾਰੀ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਮਾਰੂ ਰਾਗ ਵਿੱਚ ਆਇਆ। ਜੇ ਇਸ ਸਰੂਪ 'ਚ ਦਰਸ਼ਨ ਕਰੋ, 999 89 989 ਪਹਿਲੀ ਵਾਰੀ ਉੱਥੇ ਆਇਆ, 990 ਅੰਕ ਦੂਜੀ ਵਾਰੀ ਉੱਥੇ ਆਇਆ, ਤੇ ਤੀਸਰੀ ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ 1100 ਤੇ 5 ਅੰਗ ਉੱਤੇ ਆਇਆ ਹੈ, ਮਾਰੂ ਰਾਗ 'ਚ ਹੀ ਆਇਆ। ਪਰ ਮੈਂ ਹੈਰਾਨ ਹੋਇਆ ਕਿ ਗੁਰਦੇਵ ਨੇ ਸ਼ਬਦ ਨਾਲ ਇੱਕ ਸੱਦੜਾ ਲਫ਼ਜ਼ ਜੋੜਿਆ, ਮਾਰੂ ਰਾਗ ਸ਼ੁਰੂ ਹੁੰਦਾ ਸ਼ਲੋਕ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਤੂਰ, ਨਾਨਕ ਸ਼ਰਨ ਤੁਹਾਰੀਆ ਪੇਖੂੰ ਸਦਾ ਹਜ਼ੂਰੇ ਸ਼ਲੋਕ ਹੈ। ਉਸ ਤੋਂ ਬਾਅਦ ਹੁੰਦਾ ਸ਼ਬਦ, ਤੇ ਇਹ ਦੋ ਡੰਡੀਆਂ ਵਿੱਚ ਬੰਦ ਹੈ ਜੀ ਸਰਲੇਖ, ਸੱਸਾ ਬੱਬਾ ਤੇ ਦੱਦਾ ਸ਼ਬਦ। ਇਸ ਸ਼ਬਦ ਹੈਡਿੰਗ ਤੋਂ ਬਾਅਦ ਜਿਹੜੀ ਬਾਣੀ ਸ਼ੁਰੂ ਹੁੰਦੀ ਹੈ, ਉਹ ਬਾਣੀ ਹੈ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇ, ਖੇਮੇ ਛਤਰ ਸਰਾਈਚੇ ਦਿਸਣ ਰਥ ਪੀੜੇ, ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਇਹਦੇ ਅਰਥ ਥੋੜੇ ਜਿਹਾ ਦਾਸ ਕਰ ਦਿੰਦਾ। ਚਲੋ ਸ਼ਬਦ ਨੂੰ ਆਪਾਂ ਗੁਰੂ ਰੂਪ ਸਵੀਕਾਰਿਆ ਹੈ ਹੀ, ਇਹ 'ਚ ਤੇ ਦੋ ਗੱਲਾਂ ਹੀ ਨੇ। ਗੁਰੂ ਸਾਹਿਬ ਕਹਿੰਦੇ ਆ ਇਹ ਸ਼ਬਦ ਦੀ ਕਲਾ ਵਰਤਦੀ ਏ। ਪਿਛਲ ਰਾਤ ਨਾਮ ਜਪਣ ਵਾਲਿਆਂ ਨੂੰ ਪਰਮਾਤਮਾ ਦੇ ਘਰੋਂ ਸੱਦੇ ਪੈਂਦੇ ਨੇ, ਆਵਾਜ਼ਾਂ ਪੈਂਦੀਆਂ ਨੇ, ਉਹਨਾਂ ਦੀ ਆਤਮਾ ਨੂੰ ਟੁਣਕਾਂਦਾ ਹੈ ਸ਼ਬਦ। ਗੁਰੂ ਉਹਨਾਂ ਨੂੰ ਆਵਾਜ਼ ਦਿੰਦਾ ਹੈ। ਫਿਰ ਉਹ ਕੀ ਕਰਦੇ ਆ, ਜਦੋਂ ਸ਼ਬਦ ਸੱਦਾ ਦਿੰਦਾ ਉਹ ਉੱਠ ਬੈਠਦੇ ਆ, ਸਾਈਂ ਦੇ ਨਾਮ 'ਚ ਜੁੜਦੇ ਨੇ।